ਇੰਟਰਨੈਟ ਦੀ ਆਦਤ ਤੋਂ ਖਹਿੜਾ ਛਡਾਉਣ ਲਈ Punjab ਵਿੱਚ ਪਹਿਲਾ ਡੀ ਐਡਿਕਸ਼ਨ ਸੈਂਟਰ ਖੋਲ੍ਹਿਆ ਗਿਆ ਹੈ। ਅੰਮ੍ਰਿਤਸਰ ਦੇ ਡਾਕਟਰ ਜੇ ਪੀ ਐਸ ਭਾਟੀਆ ਨੇ ਇਹ ਸੈਂਟਰ ਖੋਲ੍ਹਿਆ ਹੈ। ਇੱਕ ਸਰਵੇ ਮੁਤਾਬਕ ਸਕੂਲਾਂ ਤੇ ਕਾਲਜਾਂ ਦੇ ਵਿਦਿਆਰਥੀਆਂ ਵਿੱਚ ਇੰਟਰਨੈਟ ਦੀ ਵਰਤੋਂ ਕਰਨ ਦੀ ਲਤ ਬਹੁਤ ਜ਼ਿਆਦਾ ਹੈ। ਇਹ ਡੀ ਐਡਿਕਸ਼ਨ ਸੈਂਟਰ ਭਾਰਤ ਦਾ ਤੀਜਾ ਸੈਂਟਰ ਹੈ। ਇਸ ਰਾਹੀਂ ਵਿਦਿਆਰਥੀਆਂ ਚੋਂ ਨੈਟ ਦੀ ਆਦਤ ਨੂੰ ਘਟਾਉਣ ਦਾ ਉਪਰਾਲਾ ਕੀਤਾ ਜਾ ਰਿਹਾ ਹੈ। ਵਿਦਿਆਰਥੀ ਤੇ ਨੌਜਵਾਨ ਇੰਟਰਨੈਟ ਦੇ ਆਦੀ ਹੋ ਚੁੱਕੇ ਨੇ, ਜੋ ਕਿ ਉਹਨਾਂ ਦੀ ਸਿਹਤ ਤੇ ਦਿਮਾਗ ਲਈ ਬੇਹੱਦ ਹਾਨੀਕਾਰਕ ਹੈ। ਸਰਵੇ ਮੁਤਾਬਕ ਤੀਹ ਤੋਂ ਪੰਜਾਹ ਸਾਲ ਤੱਕ ਦੀ ਉਮਰ ਦੇ ਲੋਕ ਵੀ ਸੋਸ਼ਲ ਨੈਟਵਰਕਿੰਗ ਸਾਈਟਸ ਤੇ ਆਦੀ ਹੋ ਚੁੱਕੇ ਨੇ।
ਇਹ ਇੱਕ ਰੀਹੈਬ ਸੈਂਟਰ ਆ, ਜਿੱਥੇ ਕਿ ਆਫਟਰ ਡੀਟੌਕਸ ਤੋਂ ਬਾਅਦ ਇਹਨਾਂ ਪੇਸ਼ੈਂਟਸ ਨੂੰ ਇੱਥੇ ਲੈ ਕੇ ਆਉਂਦੇ ਆ।
ਕਿਟਸ ਦਾ ਕਮੇਟੀ ਸ਼ੁਰੂ ਹੋ ਗਈ ਸੀ। ਡਾਕਟਰ ਸਾਹਿਬ ਨੇ ਬੇਟੇ ਨੂੰ ਹੱਸ ਕੇ ਗਲੇ ਲਗਾਇਆ ਔਰ ਸਾਰੀ ਸਾਡੀ ਵੀ ਰਿਸਪੈਕਟ ਕੀਤੀ।
ਲੈ ਕੇ ਆ ਕੇ ਫਿਰ ਇਹਨਾਂ ਨੂੰ ਅਸੀਂ ਜੀਵਨ ਜਾਚ ਸਿਖਾਉਂਦੇ ਆ। ਫਿਰ ਅਸੀਂ ਉਹਨਾਂ ਦੀ ਉਦੋਂ ਤੱਕ ਮਦਦ ਕਰਦੇ ਹਾਂ ਜਦੋਂ ਤੱਕ ਉਹਨਾਂ ਦੀ ਲਾਈਫ ਸੈਟਲ ਨਹੀਂ ਹੋ ਜਾਂਦੀ।
ਇਲਾਜ ਇਲਾਜ ਦੀ ਗੱਲ ਕਰੀਏ, ਇਲਾਜ ਬਹੁਤ ਲੰਬਾ ਹੈ, ਸ਼ਾਇਦ ਜਦ ਤੱਕ ਜ਼ਿੰਦਗੀ ਇਹ ਚੱਲਦਾ ਹੀ ਰਹਿਣਾ।
ਸੋ ਇਹਦੇ ਵਿੱਚ ਜਿਹੜਾ ਕੰਮ ਕਰਨ ਵਾਲੇ ਪੇਸ਼ੈਂਟਸ ਹੈ, ਸਾਰੇ ਮੈਨੇਜ ਕਰਨ ਵਾਲੇ ਇੱਥੋਂ ਦੇ ਹੀ ਠੀਕ ਹੋਏ ਪੇਸ਼ੈਂਟਸ ਹੈ, ਉਹ ਇੱਕ ਦੂਜੇ ਦੀ ਮਦਦ ਕਰਦੇ ਆ। ਐਂਡ ਤੁਸੀਂ ਮੰਨੋਗੇ ਨਹੀਂ, ਮੇਰੇ ਕੋਲ ਜਿਹੜੇ ਬੱਚੇ ਆ ਰਹੇ ਉਹ ਸੱਤ ਸਾਲ ਤੋਂ ਲੈ ਕੇ ਤੇਰਾਂ ਸਾਲ ਦੀ ਉਮਰ ਦੇ ਵਿੱਚ ਆ ਰਹੇ ਆ, ਡਿਫਰੈਂਟ ਸਕੂਲਾਂ ਵਿੱਚ ਪੜ੍ਹਦੇ ਆ ਤੇ ਉਹਨਾਂ ਦੇ ਪੜ੍ਹਾਈ ਵੱਲੋਂ ਧਿਆਨ ਹਟੀ ਜਾਂਦਾ, ਉਹ ਹੋਰ ਹੋਰ ਚੀਜ਼ਾਂ ਦੇ ਵਿੱਚ ਪਈ ਜਾਂਦੇ ਆ।
ਸਾਰਾ ਬੋਝ ਡਾਕਟਰ ਸਾਹਿਬ ਦੇ ਸਿਰ ਤੇ ਸੁੱਟ ਦਿੰਦੇ। ਅਸੀਂ ਇੱਕ ਕੁਇੰਟਲ ਭਾਰ ਜੇ ਕਿਸੇ ਬੰਦੇ ਦੇ ਸਿਰ ਤੇ ਸੁੱਟ ਦਈਏ ਤੇ ਉਹ ਨਹੀਂ ਚੁੱਕ ਸਕੇਗਾ। ਹਾਂ, ਪਰ ਜੇ ਚਾਰ ਪੰਜ।